ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਭਰਵੀਆਂ ਤੋਰੀਆਂ ਦੀ ਸਬਜ਼ੀ। ਅਗਰ ਵੀਡੀਓ ਅੱਛੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਚਲੋ ਅੱਜ ਆਪਾਂ ਬਣਾਉਣੇ ਆ ਜੀ ਤੋਰੀਆਂ, ਭਰਵੀਆਂ ਤੋਰੀਆਂ ਦੀ ਸਬਜ਼ੀ। ਚਲੋ ਸ਼ੁਰੂ ਕਰੀਏ। ਮੈਂ ਲਿੱਤੀਆਂ ਜੀ ਇੱਥੇ ਤੋਰੀਆਂ, ਮੈਂ ਇਹਨਾਂ ਨੂੰ ਕੱਟ ਲਿਆ, ਸਾਈਡ ਤੋਂ ਇੱਕ ਪੀਸ ਕੱਟ ਕਰ ਲਏ। ਇਸੇ ਤਰੀਕੇ ਨਾਲ ਮੈਂ ਸਾਰੀਆਂ ਤੋਰੀਆਂ ਨੂੰ ਸਾਈਡ ਤੋਂ ਕੱਟ ਕਰਕੇ ਰੱਖ ਲਿਆ ਸੀਗਾ। ਕੁਛ ਕੁ ਰਹਿ ਗਈਆਂ ਸੀ, ਉਹ ਵੀ ਕੱਟ ਕਰ ਲਈਆਂ। ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਮੈਂ ਲਿਆ ਧਨੀਆ ਪਾਊਡਰ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਅਤੇ ਹੁਣ ਆਪਾਂ ਸਵਾਦ ਅਨੁਸਾਰ ਇਸ ਵਿੱਚ ਨਮਕ ਐਡ ਕਰਾਂਗੇ ਅਤੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਵੀ ਪਾਵਾਂਗੇ, ਦੋ ਕੁ ਬਰੀਕ ਕੱਟੀਆਂ ਹੋਈਆਂ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਇਹਨਾਂ ਨੂੰ ਹੁਣ ਆਪਾਂ ਤੋਰੀਆਂ ਦੇ ਵਿੱਚ ਭਰ ਲਾਂਗੇ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਚਮਚੇ ਨਾਲ ਸਾਰੀਆਂ ਤੋਰੀਆਂ ਨੂੰ ਵਧੀਆ ਭਰ ਲੈਣਾ ਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਗਰ ਵੀਡੀਓ ਅੱਛੀ ਲੱਗੀ ਤਾਂ। ਇਸੇ ਤਰੀਕੇ ਨਾਲ ਮੈਂ ਸਾਰੀਆਂ ਤੋਰੀਆਂ ਨੂੰ ਭਰ ਲਿਆ ਅਤੇ ਬਹੁਤ ਸਵਾਦ ਸਬਜ਼ੀ ਬਣੀ, ਸਾਰਿਆਂ ਨੂੰ ਬਹੁਤ ਸਵਾਦ ਲੱਗੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਇਹ ਸਾਰਾ ਮਸਾਲਾ ਭਰ ਲਿਆ ਮੈਂ ਤੋਰੀਆਂ 'ਚ। ਮੈਂ ਪਾਇਆ ਅੱਧੀ ਕੌਲੀ ਘਿਓ ਦੇਸੀ। ਹੁਣ ਇਹਦੇ ਵਿੱਚ ਪਾਵਾਂਗੇ ਲਸਣ ਬਰੀਕ ਪੀਸੀ ਹੋਈ ਇੱਕ ਚਮਚਾ, ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਭੁੰਨ ਲਾਂਗੇ। ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਉਹ ਐਡ ਕੀਤਾ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ, ਜਿੰਨਾ ਚਿਰ ਬਰਾਊਨ ਨਹੀਂ ਹੋ ਜਾਂਦਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੀਆਂ ਤੋਰੀਆਂ, ਭਰਵੀਆਂ ਤੋਰੀਆਂ ਸੌਰੀ। ਉਹਨੂੰ ਚੰਗੀ ਤਰ੍ਹਾਂ ਰੋਸਟ ਹੋ ਚੁੱਕਿਆ। ਸਾਰੀਆਂ ਤੋਰੀਆਂ ਮੈਂ ਇਹਦੇ ਵਿੱਚ ਐਡ ਕਰਤੀਆਂ। ਹੁਣ ਇਹਨਾਂ ਨੂੰ ਆਪਾਂ ਹੌਲੀ ਹੌਲੀ ਕੜਛੀ ਨਾਲ ਭੁੰਨਦੇ ਜਾਣਾ ਦੇਸੀ ਘਿਓ 'ਚ ਹੀ, ਤੇਲ 'ਚ, ਤੁਸੀਂ ਆਇਲ 'ਚ ਵੀ ਬਣਾ ਸਕਦੇ ਹੋ। ਹੌਲੀ ਹੌਲੀ ਇਹਨਾਂ ਨੂੰ ਭੁੰਨਦੇ ਜਾਣਾ। ਦੇਖੋ, ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਇਸ ਨੂੰ ਮੈਂ ਭੁੰਨ ਰਹੀ ਹਾਂ ਤੇਜ਼ ਅੱਗ 'ਤੇ ਅਤੇ ਇਸ ਨੂੰ ਆਪਾਂ 15 ਮਿੰਟ ਪਕਾਉਣਾ ਗਾ ਢੱਕਣ ਨਾਲ ਢੱਕ ਕੇ। ਹੁਣ ਇਹ ਭੁੱਜ ਚੁੱਕੀ ਆ, ਹੁਣ ਆਪਾਂ ਇਹਦੀ ਘੱਟ ਅੱਗ ਕਰ ਦਾਂਗੇ। ਜਿਹੜਾ ਬਚਿਆ ਹੋਇਆ ਮਸਾਲਾ ਸੀ ਉਹ ਵੀ ਮੈਂ ਵਿੱਚ ਹੀ ਐਡ ਕਰਤਾ ਅਤੇ ਮੈਂ ਭੁੰਨ ਲਈ ਆ ਚੰਗੀ ਤਰ੍ਹਾਂ। ਹੁਣ ਮੈਂ ਇਹਦੇ ਉੱਪਰ ਢੱਕਣ ਲਗਾ ਦੂੰਗੀ, ਘੱਟ ਅੱਗ ਕਰ ਦੂੰਗੀ। 15 ਮਿੰਟ ਲਈ ਇਹਨਾਂ ਨੂੰ ਪੱਕਣ ਦੇਵਾਂਗੇ। ਜੇ ਤੁਹਾਨੂੰ ਲੱਗਦਾ ਤੁਹਾਡੀ ਸਬਜ਼ੀ ਥੱਲੇ ਲੱਗ ਰਹੀ ਹੈ, ਆ ਦੇਖੋ, ਆਪਾਂ ਨੂੰ ਹੌਲੀ ਹੌਲੀ ਕੜਛੀ ਨਾਲ ਹਿਲਾਉਂਦੇ ਜਾਣਾ। ਜੇ ਤੁਹਾਨੂੰ ਲੱਗਦਾ ਜੀ ਤੁਹਾਡੀ ਸਬਜ਼ੀ ਥੱਲੇ ਲੱਗ ਰਹੀ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਢੱਕਣ 'ਤੇ ਪਾਣੀ ਪਾ ਦਿਓ, ਉਹਦੇ ਨਾਲ ਅੰਦਰ ਜਿੰਨੀ ਵੀ ਸਟੀਮ ਆ ਉਹ ਬਣੀ ਰਹੂਗੀ ਅਤੇ ਆਪਣੀ ਬਹੁਤ ਟੇਸਟੀ।